ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਅੱਜ ਬਠਿੰਡਾ ਦੇ ਬੱਸ ਸਟੈਂਡ ਵਿਖੇ ਪੀਆਰਟੀਸੀ ਦੇ ਕੰਟਰੈਕਟ ਵਰਕਰਾਂ ਵੱਲੋਂ ਕੀਤੀ ਗੇਟ ਰੈਲੀ ਅਤੇ ਕਿਹਾ, 24 ਫਰਵਰੀ ਨੂੰ ਉਹਨਾਂ ਵੱਲੋਂ ਪਟਿਆਲਾ ਵਿਖੇ ਘੇਰਿਆ ਜਾਵੇਗਾ ਪਟਿਆਲਾ ਦਾ ਬੱਸ ਸਟੈਂਡ। ਸੋਮਵਾਰ ਨੂੰ 10 ਵਜੇ ਦੇ ਲਗਭਗ ਬਠਿੰਡਾ ਦੇ ਬੱਸ ਸਟੈਂਡ ਵਿਖੇ ਗੇਟ ਰੈਲੀ ਕਰਦੇ ਮੁਲਾਜ਼ਮ ਆਗੂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜੋ ਸਰਕਾਰ ਵੱਲੋਂ ਸਾਡੀਆਂ ਮੰਗਾਂ ਮੰਨ ਲਈਆਂ ਗਈਆਂ ਹਨ, ਲੇਕਿਨ ਮੈਨੇਜਮੈਂਟ ਵੱਲੋਂ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ ਸਾਰੇ ਹੀ ਡਿਪੂਆਂ ਦੇ ਬਾਹਰ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਅਤੇ ਅੱਜ ਇਹਨਾਂ ਵੱਲੋਂ ਵੀ ਬਠਿੰਡਾ ਦੇ ਬੱਸ ਸਟੈਂਡ ਵਿਖੇ ਗੇਟ ਰੈਲੀ ਕੀਤੀ ਗਈ ਤੇ ਇਹਨਾਂ ਬੋਲਦਿਆਂ ਕਿਹਾ ਕਿ ਉਹਨਾਂ ਵੱਲੋਂ 24 ਫਰਵਰੀ ਨੂੰ ਪਟਿਆਲਾ ਵਿਖੇ ਬੱਸ ਸਟੈਂਡ ਦਾ ਘਿਰਾਓ ਕੀਤਾ ਜਾਵੇਗਾ। ਉਹਨਾਂ ਵੱਲੋਂ ਆਪਣਾ ਬੱਸ ਸਟੈਂਡ ਘੇਰਿਆ ਜਾਵੇਗਾ, ਉਸ ਦਾ ਘਿਰਾਓ ਕਰਕੇ ਉੱਥੇ ਇੱਕ ਵੱਡੀ ਰੈਲੀ ਕੀਤੀ ਜਾਵੇਗੀ।
ਘਟੀਆ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਹੈ?
ਮੇਰਾ ਨਾਮ ਹੈ ਰਵਿੰਦਰ ਸਿੰਘ, ਪੰਜਾਬ roadways Punbus ਪੀਆਰਟੀਸੀ contract worker union Bathinda depot ਦਾ ਮੈਂ ਪ੍ਰਧਾਨ ਹੈ ਜੀ।
ਕੀ ਮਾਮਲਾ ਹੈ ਗੇਟ ਰੈਲੀ?
ਜੋ ਸਾਡਾ ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਹੈ, ਲਮਕਦੀਆਂ ਹੋਈਆਂ ਮੰਗਾਂ ਹੈ, ਉਹਨਾਂ ਨੂੰ ਸਰਕਾਰ ਵੱਲੋਂ ਕਿਤੇ ਨਾ ਕਿਤੇ ਮੰਨ ਲਿਆ ਗਿਆ ਸੀ, ਪਰ ਪੀਆਰਟੀਸੀ ਦੀ ਮੈਨੇਜਮੈਂਟ ਉਹਨੂੰ ਲਾਗੂ ਕਰਨ 'ਚ ਆਨਾਕਾਨੀ ਕਰ ਰਹੀ ਹੈ, ਜਿਸ ਦੇ ਸੰਬੰਧ 'ਚ ਅਸੀਂ ਜੋ ਆਪਣਾ ਸੰਘਰਸ਼ ਦਾ ਬਿਗਲ ਮੈਨੇਜਮੈਂਟ ਦੇ ਖਿਲਾਫ ਜੋ ਅਸੀਂ ਵਜਾਇਆ ਹੈਗਾ, ਤਾਂ ਅੱਜ ਅਸੀਂ ਸਮੂਹ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀ ਕਰਕੇ ਇਹ ਜੋ ਗੂੰਗੀ ਬੋਲੀ ਸਾਡੀ ਮੈਨੇਜਮੈਂਟ ਹੈ, ਇਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਆ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸਰਕਾਰ ਨੇ ਮੰਨ ਲਈਆਂ ਹੈ, ਉਹਨਾਂ ਨੂੰ ਲਾਗੂ ਕੀਤਾ ਜਾਵੇ। ਅਗਰ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ, ਤਾਂ ਅਸੀਂ ਜਿਹੜਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਤਾਂ ਆਉਣ ਵਾਲੀ 24 ਫਰਵਰੀ ਨੂੰ ਅਸੀਂ ਪਟਿਆਲਾ ਬੱਸ ਸਟੈਂਡ ਦਾ ਗੇਟ ਬੰਦ ਕਰਕੇ ਉੱਥੇ ਪਿੱਟ ਸਿਆਪਾ ਕਰਾਂਗੇ। ਤੇ ਅਗਰ ਫਿਰ ਵੀ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਜਾਂਦੀ, ਤਾਂ ਹੋਰ ਵੀ ਤਿੱਖਾ ਸੰਘਰਸ਼, ਜਿਵੇਂ ਉਹ ਹੜਤਾਲ ਜਾਂ ਜੋ ਸਾਡਾ ਸੈਸ਼ਨ ਹੁਣ ਆ ਰਿਹਾ ਹੈਗਾ, ਉਹਦੇ 'ਚ ਵੀ ਅਸੀਂ ਜੋ ਸਰਕਾਰ ਨੂੰ ਸਵਾਲ ਕਰਾਂਗੇ ਤੇ ਮੈਨੇਜਮੈਂਟ ਦਾ ਪਿੱਟ ਸਿਆਪਾ ਕਰਾਂਗੇ।
ਹਾਂਜੀ ਬਾਈ, ਕੀ ਨਾਮ ਹੈ ਤੁਹਾਡਾ? ਕਿਸ ਮੁੱਦੇ ਲੈ ਕੇ ਜਿਹੜਾ ਚਾਲੀ ਗੇਟ ਰੈਲੀ ਕਰ
ਹਾਂਜੀ ਸਰ, ਮੇਰਾ ਨਾਮ ਹਰਤਾਰ ਸ਼ਰਮਾ, ਸੈਕਟਰੀ ਪਨਬੱਸ ਪੀਆਰਟੀਸੀ contract worker union branch Bathinda. ਇਹ ਸਰ, ਜੋ ਅਸੀਂ ਅੱਜ ਦੀ ਗੇਟ ਰੈਲੀ ਕਰ ਰਹੇ ਹਾਂਗੇ, ਇਹ ਸਾਡੀ ਪੀਆਰਟੀਸੀ ਦੀ ਮੈਨੇਜਮੈਂਟ ਦੇ ਖਿਲਾਫ ਕਰ ਰਹੇ ਹਾਂਗੇ। ਤਾਂ ਜੋ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਹੱਕੀ ਤੇ ਜਾਇਜ਼ ਮੰਗਾਂ ਨੇ, ਉਹ ਮੰਗਾਂ ਜੋ ਮੈਨੇਜਮੈਂਟ ਦੱਬੀ ਬੈਠੀ ਆ, ਉਹਨਾਂ ਨੂੰ ਲਾਗੂ ਕਰਵਾਉਣ ਦੇ ਵਾਸਤੇ ਅਸੀਂ ਜੋ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂਗੇ।
ਕੀ ਮੰਗਾਂ ਨੇ ਜੀ?
ਸਾਡੀਆਂ ਮੰਗਾਂ ਨੇ ਪੀਆਰਟੀਸੀ ਤੇ ਪੰਜਾਬ ਰੋਡਵੇਜ਼ ਦੇ ਵਿੱਚ ਪਨਬੱਸ ਦੇ ਵਿੱਚ 10,000 ਨਵੀਂ ਬੱਸ ਪਾਈ ਜਾਵੇ, ਬੀਸੀ ਨੰਬਰਾਂ ਨੂੰ ਪੱਕਾ ਕੀਤਾ ਜਾਵੇ, ਆਊਟਸੋਰਸਿੰਗ ਵਾਲਿਆਂ ਨੂੰ ਕੰਟਰੈਕਟ ਤੇ ਲਿਆ ਜਾਵੇ।
ਇਹ ਸੀਐਮ ਸਾਹਿਬ ਨੇ ਵੀ ਬਿਲਕੁਲ ਮੰਗਾਂ ਜਾਇਜ਼ ਦੱਸਦੇ ਹੋਏ ਜਲੰਧਰ ਦੇ ਵਿੱਚ ਸਾਡੇ ਨਾਲ ਫਾਈਨਲ ਮੀਟਿੰਗ ਕੀਤੀ ਸੀ, ਤਾਂ ਉਹਨਾਂ ਨੇ ਇੱਕ ਕਮੇਟੀ ਗਠਿਤ ਕੀਤੀ ਸੀ ਇੱਕ, ਉਹਨਾਂ ਕਮੇਟੀਆਂ ਨੇ ਸਾਡੀ ਰਿਪੋਰਟ ਬਣਾ ਕੇ ਦਿੱਤੀ, ਤਾਂ ਇਹ ਗੱਲਾਂ ਮੰਗਾਂ ਨੇ ਜੋ ਬਿਲਕੁਲ ਜਾਇਜ਼ ਸੀ, ਤਾਂ ਉਹ ਮੰਗਾਂ ਨੂੰ ਅਸੀਂ ਲਾਗੂ ਕਰਵਾਉਣ ਦੇ ਵਾਸਤੇ ਇਹ ਜੋ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ।
ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ ਸਾਡਾ 24 ਫਰਵਰੀ ਨੂੰ ਪਟਿਆਲੇ ਦਾ ਬੱਸ ਸਟੈਂਡ ਬੰਦ ਕਰਕੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ, ਮੈਨੇਜਮੈਂਟ ਦਾ ਪਿੱਟ ਸਿਆਪਾ ਕਰਾਂਗੇ। ਇਸ ਤੋਂ ਬਾਅਦ ਅਗਰਵਾਈਜ਼ ਨਾ ਕੋਈ ਸਾਡੀ ਸੁਣਵਾਈ ਹੋਈ ਤਾਂ ਆਉਣ ਵਾਲੇ ਸੈਕਸ਼ਨ ਦੇ ਵਿੱਚ ਅਸੀਂ ਆਪਾਂ ਉੱਥੇ ਮੰਤਰੀਆਂ ਨੂੰ, ਸੀਐਮ ਸਾਹਿਬ ਨੂੰ ਆਪਣੇ ਸਵਾਲ ਜਵਾਬ ਜ਼ਰੂਰ ਕਰਾਂਗੇ।